ਭਰ ਜੂਨ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਟੈਂਪਰੇਚਰ ਚੁਤਾਲੀ, ਪੰਤਾਲੀ, ਛਿਆਲੀ ਡਿਗਰੀ ਸਾਰੇ punjab 'ਚ ਚੱਲ ਰਿਹਾ, ਉਹਦੇ ਵਿੱਚ ਇਹਨਾਂ ਹਾਲਾਤਾਂ 'ਚ ਜਿਹੜੀ agriculture extension services ਨੇ ਉਹਦਾ ਬੜਾ ਸੀਰੀਅਸ ਇਸ ਵੇਲੇ ਗੈਪ ਹੈਗਾ ਕਿਸਾਨੀ ਤੱਕ, ਕਿਉਂਕਿ ਜਿਸ ਤਰ੍ਹਾਂ ਇਹ ਜਾਲਾ ਬਣ ਰਿਹਾ, ਇਹਦੇ ਵਿੱਚ ਪਾਣੀ ਦੇ ਵਿੱਚੋਂ ਨਿਕਲ ਕੇ ਆ ਰਹੀਆਂ ਜ਼ਮੀਨ 'ਚ ਜੇ ਕਿਸੇ ਦੀ ਕੱਲਰ ਆ ਜਾਂ ਕੋਈ ਝੱਗ ਬਣ ਕੇ ਆ ਰਹੀ ਏ, ਇਹ ਇੱਕ ਬੇਸਿਕ ਚੀਜ਼ਾਂ ਨੇ। ਜਦੋਂ ਕਿਸਾਨ ਉੱਠ ਕੇ ਜਾਂਦਾ ਏ ਦਵਾਈ ਦੇ ਵਿਕਰੇਤਾ ਕੋਲ, ਉਹਨੇ ਆਪਣੀ ਸਟੋਰੀ ਆਪਣੀ ਚੀਜ਼ ਦੇਖ ਕੇ ਉਹਨੇ ਆਪਣੀ ਚੀਜ਼ ਵੇਚ ਦੇਣੀ ਹੈ। ਜਦੋਂ ਦੇਸ਼ ਦੇ ਵਿੱਚ ਸਭ ਤੋਂ ਵੱਧ ਝੋਨਾ punjab 'ਚ ਲੱਗ ਰਿਹਾ, ਸਰਕਾਰ ਦਾ ਇੱਕ ਐਸਟੀਮੇਟ ਹੈ, ਉਹ ਇਹ ਕਹਿ ਰਿਹਾ ਕਿ ਬੱਤੀ ਲੱਖ ਦੇ ਕਰੀਬ ਹੈਕਟੇਅਰ ਦੇ ਵਿੱਚ ਝੋਨਾ ਲੱਗ ਰਿਹਾ ਤੇ ਸਾਢੇ ਚਾਰ ਲੱਖ ਹੈਕਟੇਅਰ ਤੋਂ ਵੱਧ ਕੇ ਬਾਸਮਤੀ ਲੱਗ ਰਹੀ ਹੈ। ਜਿਹੜੀ ਬਾਰਡਰ ਦੀ ਬੈਲਟ ਆ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹਦੇ ਵਿੱਚ ਬਹੁਤ ਵਧੀਆ ਮੌਸਮ ਅਨੁਕੂਲ ਹੈਗਾ ਬਾਸਮਤੀ ਲਈ। ਬਾਸਮਤੀ ਜ਼ੋਨ ਬਣਾਉਣ ਦੀ ਗੱਲ ਹੋਈ, ਬਲੋਕਾਂ ਦੀ ਗੱਲ ਹੋਈ, ਬਟ ਜ਼ਮੀਨੀ ਹਕੀਕੀ ਸੱਚਾਈ ਬਿਲਕੁਲ ਨਜ਼ਰ ਨਹੀਂ ਆ ਰਹੀ। ਇਹ ਗੱਲ ਇਸ ਕਰਕੇ ਕਰਨੀ ਬਣ ਰਹੀ ਹੈ ਕਿ ਦੇਸ਼ ਦੇ ਵਿੱਚੋਂ ਜਿਹੜਾ ਬੀਤੇ ਸਾਲ ਦੇ ਵਿੱਚ ਸਾਢੇ ਚੌਦਾਂ ਬਿਲੀਅਨ ਯੂ ਐਸ ਡਾਲਰ ਦਾ ਐਕਸਪੋਰਟ ਹੋਇਆ ਚੌਲਾਂ ਦਾ, ਉਹਦੇ ਵਿੱਚੋਂ ਸੱਤਰ ਪਰਸੈਂਟ ਜਿਹੜਾ ਵਿਦੇਸ਼ੀ ਸਰਮਾਇਆ ਆਇਆ ਉਹ ਬਾਸਮਤੀ ਚੋਂ ਆਇਆ, ਟਨੇਜ ਭਾਵੇਂ ਘੱਟ ਹੋਈ ਹੈ। ਦੂਸਰੇ ਪਾਸੇ ਉਹਦੇ ਵਿੱਚੋਂ ਚਾਲੀ ਪਰਸੈਂਟ ਜਿਹੜੀ ਬਾਸਮਤੀ ਹੈ ਉਹ punjab ਚੋਂ ਕੰਟਰੀਬਿਊਟ ਹੋਈ ਹੈ, ਮੈਕਸੀਮਮ ਅੰਮ੍ਰਿਤਸਰ, ਗੁਰਦਾਸਪੁਰ ਬੈਲਟ ਦੇ ਵਿੱਚੋਂ ਹੋਈ ਹੈ ਤੇ ਤਰਨਤਾਰਨ ਦੀ ਭਿੱਖੀਵਿੰਡ ਤੇ ਉਹਨਾਂ ਇਲਾਕਿਆਂ ਦੇ ਵਿੱਚ ਇਹਦੀ ਬਹੁਤ ਖਾਸੀਅਤ ਆ। ਇੰਡੀਅਨ agriculture ਰਿਸਰਚ ਇੰਸਟੀਚਿਊਟ ਹੈ, Indian Institute of Rice Research ਹੈ, ਜਿਹੜੇ ਦੇਸ਼ ਦੀ ਦੂਸਰੀ ਨੁੱਕਰ ਦੇ ਵਿੱਚ ਨੇ, ਭਾਵੇਂ ਉਹ ਕਟਕ ਹੋਵੇ ਉੜੀਸਾ 'ਚ ਤੇ ਭਾਵੇਂ ਹੈਦਰਾਬਾਦ ਹੋਵੇ ਆਂਧਰਾ ਪ੍ਰਦੇਸ਼ ਦੇ ਵਿੱਚ, ਜੋ ਹੁਣ ਤੇਲੰਗਾਨਾ ਬਣ ਗਿਆ, ਭਾਵੇਂ ਉਹ ਸਾਲ 'ਚ ਦੋ ਫਸਲਾਂ ਲੈਂਦੇ ਨੇ, ਬਟ punjab ਤੋਂ ਜਿੱਥੋਂ ਸਭ ਤੋਂ ਵੱਧ ਸਰਮਾਇਆ ਆ ਰਿਹਾ ਉਹਦੇ ਵੱਲ ਕਿਹਦਾ ਧਿਆਨ ਹੈ? ਹਰ ਜ਼ਿਲ੍ਹੇ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਸਥਾਪਨਾ ਕੀਤੀ ਗਈ। ਲਾਸਟ ਦੇ ਵਿੱਚ ਜਦੋਂ ਬਤੌਰ ਇਸ ਸ਼ਾਨਾਮੱਤੇ ਇੰਸਟੀਚਿਊਸ਼ਨ ਦੇ ਵਿੱਚ ਮੌਕਾ ਮਿਲਿਆ, ਉਦੋਂ ਛੇ ਸੌ ਤਿਰਾਸੀ ਦੇ ਕਰੀਬ ਕ੍ਰਿਸ਼ੀ ਵਿਗਿਆਨ ਕੇਂਦਰ ਸਨ। ਹੁਣ ਬੀਤੇ ਸਮੇਂ ਦੇ ਵਿੱਚ ਜਿੱਥੇ ਇਹਦੇ ਵਿੱਚ ਸਟਾਫ ਦੀ ਸ਼ਾਰਟੇਜ ਹੋ ਗਈ, ਉਹ ਭਰੀ ਨਹੀਂ ਜਾ ਰਹੀ, ਕਿਉਂਕਿ ਸਟੇਟ ਯੂਨੀਵਰਸਿਟੀਆਂ ਨੇ ਜਿਹੜੀਆਂ Indian Council of Agriculture Research ਦੇ ਥੱਲੇ ਸੱਤਰ ਤੋਂ ਵੱਧ ਸਟੇਟ ਯੂਨੀਵਰਸਿਟੀਆਂ ਨੇ, ਆਪਣੇ ਡਾਇਰੈਕਟੋਰੇਟ ਨੇ, ਦਸ ਤੋਂ ਵੱਧ, ਛੇ ਤੋਂ ਵੱਧ ਜਿਹੜੇ ਇੰਸਟੀਚਿਊਟ ਨੇ ਔਰ ਚਾਰ ਤੋਂ ਵੱਧ ਜਿਹੜੀਆਂ ਸੈਲਫ ਗਵਰਨ ਜਿਹੜੀਆਂ ਯੂਨੀਵਰਸਿਟੀਆਂ ਨੇ। ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ punjab ਦੇ ਵਿੱਚ ਬਾਸਮਤੀ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਇਹਦੇ ਲਈ ਸਭ ਤੋਂ ਵੱਧ ਜ਼ਰੂਰੀ ਸੀ ਫਾਰਮ ਪ੍ਰੈਕਟਿਸਿਸ ਇੰਪਰੂਵ ਕਰਨ ਦੀ ਗੱਲ। ਹੁਣ ਜਿਸ ਤਰ੍ਹਾਂ ਇਹ ਕੰਮ ਇਹ ਲੱਗੇ ਹੋਏ ਨੇ, ਇਹਦੇ ਵਿੱਚ ਕੋਈ ਟ੍ਰੇਨਿੰਗ ਵਾਲੀ ਗੱਲ ਨਹੀਂ ਹੈਗੀ, ਸਿਰਫ ਅੰਦਾਜ਼ਾ ਹੈ। ਉਹ ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹ ਦੱਸ ਰਹੇ ਨੇ ਵੀ ਝੋਨੇ ਦੀ ਪੱਤਾ ਇੱਦਾਂ ਲਾਣਾ ਬੂਟਾ, ਕੋਈ ਇਸ ਤਰ੍ਹਾਂ ਲਗਾ ਰਿਹਾ। ਜਿਹੜੀ ਪ੍ਰਵਾਸੀਆਂ ਦੀ ਆ ਰਹੀ ਏ ਫੌਜ, ਜਿਹੜੀ ਅੱਜ ਕੱਲ੍ਹ ਆਮ ਤੌਰ 'ਤੇ ਜ਼ਿਆਦਾ ਟਰਾਂਸਪਲਾਂਟੇਸ਼ਨ ਹੁੰਦੀ ਹੈ, ਜਿਹੜਾ ਪਨੀਰੀ ਤੋਂ ਖੇਤਾਂ ਦੇ ਵਿੱਚ ਲਾਇਆ ਜਾਂਦਾ, ਉਹ ਆਪਣੇ ਆਪਣੇ ਹਿਸਾਬ ਨਾਲ ਲਗਾ ਰਹੇ ਨੇ। ਇੰਨੀ ਮੋਨੀਟਰਿੰਗ ਬਹੁਤ ਮੁਸ਼ਕਲ ਆ। ਲੇਕਿਨ ਵੇਖਣ ਵਾਲੀ ਗੱਲ ਇਹ ਆ ਵੀ ਸਰਕਾਰ ਵੱਲੋਂ extension services ਫਾਰਮ ਲੈਵਲ ਦੇ ਉੱਤੇ ਜ਼ੀਰੋ ਦੇ ਬਰਾਬਰ ਨੇ। ਜਿਹੜੀਆਂ ਹੋ ਰਹੀਆਂ ਨੇ ਉਹ ਵੀ ਮੁਸ਼ਕਲ ਇਹ ਆ ਕਿ ਜਿੱਥੇ punjab agriculture ਯੂਨੀਵਰਸਿਟੀ 'ਚ ਸਾਇੰਸਦਾਨਾਂ ਦੀ ਕਮੀ ਹੈ, ਕਲਾਸ ਵਨ ਅਫਸਰਾਂ ਦੀ ਕਮੀ ਹੈ, ਸਪੋਰਟ ਸਟਾਫ ਦੀ ਕਮੀ ਹੈ, ਉਸੇ ਤਰ੍ਹਾਂ ਹੀ agriculture ਡਿਪਾਰਟਮੈਂਟ ਦੇ ਵਿੱਚ ਪੈਂਤੀ ਪ੍ਰਤੀਸ਼ਤ ਦੇ ਲਗਭਗ ਖੇਤੀਬਾੜੀ ਦੇ ਅਫਸਰਾਂ ਦੀ ਕਮੀ ਹੈ। ਭਾਵੇਂ ਹਾਰਟੀਕਲਚਰ ਹੋਵੇ, ਹਸਬੈਂਡਰੀ ਹੋਵੇ, ਓਵਰਆਲ ਖੇਤੀ ਨਾਲ ਸੰਬੰਧਿਤ ਜਿੰਨੇ punjab ਸਰਕਾਰਾਂ ਦੇ ਸੰਸਥਾਨ ਨੇ, ਜੋ ਜਨਤਕ ਅੰਕੜਾ ਕਹਿ ਰਿਹਾ ਉਹ ਪੈਂਤੀ ਪ੍ਰਤੀਸ਼ਤ ਤੋਂ ਵੱਧ ਹੀ ਸਟਾਫ ਸ਼ਾਰਟੇਜ ਆ। ਜਾਂ ਤੇ ਅਗਾਂਹ ਵਧੂ ਕਿਸਾਨਾਂ ਨੂੰ ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਟ੍ਰੇਨਿੰਗ ਦਿੱਤੀ ਜਾਵੇ। ਮੈਂ ਨੇ ਜੇ ਇਕਰੀਸੈਟ ਨੇ, ਐਰਿਡ ਏਰੀਆ ਦੇ ਨੇ, ਬਹੁਤ ਸਾਰੇ ਇੰਸਟੀਟਿਊਸ਼ਨ ਨੇ, ਸੱਤਰ ਤੋਂ ਵੱਧ ਨੇ, ਉਹਨਾਂ ਵਿੱਚ ਕਿੰਨੇ punjab ਦੇ ਕਿਸਾਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ? ਤੇ ਆਪਣੇ ਆਪ ਹੀ ਕਿਸਾਨ ਆਪਣੀ ਸਿਰ ਦੇ ਉੱਤੇ ਆਪ ਜੂਝ ਕੇ ਜੋ ਕਾਰਵਾਈ ਕਰ ਰਿਹਾ ਉਹੋ ਹੀ ਹੋ ਰਹੀ ਹੈ। ਜੇ ਸਰਕਾਰ ਇਹਦੇ ਵਿੱਚ ਵਾਕਈ ਕਿਸਾਨਾਂ ਦੀ ਆਮਦਨੀ ਦੁੱਗਣੀ ਕਰਨੀ ਚਾਹੁੰਦੀ ਹੈ, ਉਹ ਕਾਰਵਾਈਆਂ ਕਿੱਥੇ ਨੇ? ਸਿਰਫ ਬਿਆਨਬਾਜ਼ੀਆਂ ਨਾਲ ਗੱਲ ਨਹੀਂ ਬਣਨ ਵਾਲੀ। ਦੇਸ਼ ਦੇ ਸਰਵੋੱਚ ਨੇਤਾ ਜੀ ਇਹ ਕਹਿ ਰਹੇ ਨੇ ਕਿ ਫਾਰਮ ਇਨਕਮ ਡਬਲ ਕਰਨੀ ਸੀਗੀ ਦੋ ਹਜ਼ਾਰ ਸੋਲਾਂ ਤੱਕ, ਫਿਰ ਦੋ ਹਜ਼ਾਰ ਬਾਈ ਤੱਕ ਕੀਤੀ, ਹੁਣ ਅੰਮ੍ਰਿਤਕਾਲ ਦਿਖਾ ਕੇ ਦੋ ਹਜ਼ਾਰ ਪੰਤਾਲੀ ਦਾ ਸਮਾਂ ਦੇਤਾ। ਦੂਸਰੇ ਪਾਸੇ ਅੰਤਰਰਾਸ਼ਟਰੀ ਹਾਲਾਤ ਇਹ ਕਹਿ ਰਹੇ ਨੇ ਕਿ ਦੁਨੀਆ ਦੇ ਵਿੱਚ ਜੋ ਜੰਗ ਵਰਗੇ ਹਾਲਾਤ ਭਾਰਤ ਪਾਕਿਸਤਾਨ ਦੇ ਬਣੇ ਸੀਗੇ, ਉਹਦੇ ਵਿੱਚ ਸਭ ਤੋਂ ਵੱਧ ਮਾਰ punjab ਨੂੰ ਪਈ ਹੈ। ਜਿੱਥੇ ਟੂਰਿਜ਼ਮ ਘਟਿਆ, ਜਿੱਥੇ ਸਿਹਤ ਸਹੂਲਤਾਂ ਘਟੀਆਂ ਜਿਹੜੀਆਂ ਬਾਹਰੋਂ ਆ ਰਹੀਆਂ ਸੀਗੀਆਂ, ਜਿਹਦੇ ਨਾਲ ਸਾਡਾ ਬਾਰਡਰ ਦਾ ਇਲਾਕਾ ਖੁੱਲ੍ਹਣਾ ਹੋਰ ਵੀਹ ਸਾਲ ਅੱਗੇ ਚਲੇ ਗਿਆ। ਬਟ ਇਹਦੇ 'ਚ ਜਿਹੜਾ ਇਜ਼ਰਾਈਲ ਦਾ ਤੇ ਈਰਾਨ ਦਾ ਜੋ ਇਸ ਵੇਲੇ ਮੁਸ਼ਕਲ ਚੱਲ ਰਹੀ ਹੈ, ਉਹਦਾ ਸਭ ਤੋਂ ਵੱਧ ਖਮਿਆਜਾ ਹੱਲੇ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ। ਈਰਾਨ ਕੋਲ ਸਾਡਾ ਸਭ ਤੋਂ ਜ਼ਿਆਦਾ ਬਾਸਮਤੀ ਦਾ ਵਪਾਰ ਹੁੰਦਾ ਸਾਊਦੀ ਅਰਬ ਦੇ ਕੋਲ, ਜਿਹੜਾ ਇਹਨਾਂ ਬਾਰਡਰਾਂ ਰਾਹੀਂ ਹੋਣਾ ਸੀ, ਉਹਦੇ ਤੇ ਕੋਈ ਵਿਚਾਰ ਚਰਚਾ ਨਹੀਂ ਹੈ। ਸੋ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਨੂੰ ਸਮੇਂ ਦੀ ਜ਼ਰੂਰਤ ਹੈ, ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਸੀ। ਜੇ ਕਿਸਾਨੀ ਦੀ ਆਮਦਨੀ ਨਹੀਂ ਦੁੱਗਣੀ ਹੋ ਰਹੀ, ਰਿਸੋਰਸ ਜਿਹੜੇ ਅਵੇਲੇਬਲ ਸਾਧਨ ਨੇ ਉਹਨਾਂ ਤੇ ਕਿਉਂ ਨਹੀਂ ਵਿਚਾਰ ਹੋ ਰਿਹਾ?